ਹੈਲੋ एवਰੀਵਨ, ਕਿਵੇਂ ਹੋ ਸਾਰੇ? ਅੱਜ ਅਸੀਂ 7 ਪੋਹ ਦਾ ਇਤਿਹਾਸ ਲੈ ਕੇ ਆਏ ਹਾਂ। 6 ਪੋਹ ਬਾਰੇ ਪਿਛਲੀ ਵੀਡੀਓ 'ਚ ਸਾਡੀ ਵਿਚਾਰ ਹੋਈ ਸੀਗੀ। ਅੱਜ ਸਾਡੀ 7 ਪੋਹ ਦਾ ਦਿਨ ਬਹੁਤ ਦੁਖਦਾਈ ਭਰਿਆ ਦਿਨ ਹੈ। 7 ਪੋਹ ਦਾ ਇਤਿਹਾਸ ਸਿੱਖ ਇਤਿਹਾਸ ਦਾ ਇੱਕ ਦੁਖਦਾਈ ਪਰ ਬਹਾਦਰੀ ਭਰਿਆ ਦਿਨ ਹੈ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਸਰਬੰਸ ਪਰਿਵਾਰ, ਖਾਸ ਕਰਕੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਸਰਸਾ ਨਦੀ ਤੇ ਵਿਛੋੜੇ ਦਾ ਸ਼ਿਕਾਰ ਹੋਏ, ਜਿਸ ਤੋਂ ਬਾਅਦ ਸਾਕੇ ਸਰਹਿੰਦ ਦੀ ਸ਼ੁਰੂਆਤ ਹੋਈ, ਜਿੱਥੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ, ਜੋ ਕਿ 6-7 ਪੋਹ ਦਸੰਬਰ ਦੀਆਂ ਸਰਦ ਰਾਤਾਂ ਦੌਰਾਨ ਹੋਇਆ ਸੀਗਾ। ਤੇ ਅੱਜ ਕੇ ਦਿਨ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਸੀਗਾ। ਅੱਜ ਕੇ ਦਿਨ 6-7 ਪੋਹ ਦੀਆਂ ਰਾਤ 1707 ਨੂੰ ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਦੀਆਂ ਸਾਂਝੀਆਂ ਫੌਜਾਂ ਨੇ ਗੁਰੂ ਸਾਹਿਬ ਦੇ ਕਾਫਲੇ ਤੇ ਹਮਲਾ ਕੀਤਾ, ਜਿਸ ਕਾਰਨ ਪਰਿਵਾਰ ਵਿਛੜ ਗਿਆ ਅਤੇ ਮਾਤਾ ਜੀ, ਛੋਟੇ ਸਾਹਿਬਜ਼ਾਦੇ ਅਤੇ ਗੁਰੂ ਸਾਹਿਬ ਦਾ ਵੱਡਾ ਪਰਿਵਾਰ ਵੱਖ-ਵੱਖ ਹੋ ਗਿਆ। ਤੇ ਇਹ ਸੀਗਾ ਸਾਡਾ 7 ਪੋਹ ਦਾ ਇਤਿਹਾਸ। ਇਸ ਦਿਨ ਦਾ ਮਹੱਤਵ ਹੈਗਾ ਆ। 7 ਪੋਹ ਦਾ ਦਿਨ ਸਿੱਖ ਇਤਿਹਾਸ ਵਿੱਚ ਕੁਰਬਾਨੀ ਅਤੇ ਬਹਾਦਰੀ ਦਾ ਪ੍ਰਤੀਕ ਹੈ, ਜੋ Guru Gobind Singh ji ਦੇ ਪਰਿਵਾਰ ਦੇ ਵਿਛੋੜੇ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਾ ਹੈ, ਜਿਸ ਨਾਲ ਸਿੱਖ ਕੌਮ ਦੀ ਅਟਲ ਸ਼ਰਧਾ ਦਾ ਪ੍ਰਗਟਾਵਾ ਹੁੰਦਾ ਹੈ। ਤੇ ਆਹ ਸੀਗਾ ਸਾਡਾ 7 ਪੋਹ ਦਾ ਇਤਿਹਾਸ। ਤੇ ਇੱਦਾਂ ਹੀ ਸਾਡਾ ਪੂਰਾ ਹਫਤਾ safar ye shahaadt ਦੇ ਰਿਲੇਟਡ ਸਾਡੇ ਟੌਪਿਕ ਆਉਣਗੇ। ਤੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਣਾ ਜੀ। ਕੱਲ੍ਹ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।